ਦਿੱਲੀ ਦੇ ਵਿੱਚ ਜਲ ਸੰਕਟ ਲਗਾਤਾਰ ਗਹਿਰਾਉਂਦਾ ਜਾ ਰਿਹਾ ਹੈ ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਿਆਗ੍ਰਹਿ ਜਲ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਆਤਿਸ਼ੀ ਉੱਥੇ ਮੌਜੂਦ ਨੇ ਉਸ ਅੰਦੋਲਨ ਦੇ ਵਿੱਚ ਤੇ ਨਾਲ ਦੀ ਨਾਲ ਸੰਜੇ ਸਿੰਘ ਹੋਰਾਂ ਦੇ ਨਾਲ ਜਿਹੜੀ ਉੱਥੋਂ ਦੀ ਲੀਡਰਸ਼ਿਪ ਹੈ ਉਸ ਦੇ ਕਈ ਵੱਡੇ ਚਿਹਰੇ ਉੱਥੇ ਬੈਠੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦਾ ਗਰਮੀ ਦਾ ਮੌਸਮ ਸ਼ੁਰੂ ਹੋਇਆ ਹੈ, ਉਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੀ ਦਿੱਲੀ ਦੇ ਵਿੱਚ ਜਲ ਸੰਕਟ ਹੈ ਜਿਹੜਾ ਉਹ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਲੋਕਾਂ ਨੂੰ ਪਖਾਨਿਆਂ ਵਾਲੀਆਂ ਟੂਟੀਆਂ ਤੋਂ ਜਿਹੜਾ ਪਾਣੀ ਹੈ ਉਹ ਭਰਨਾ ਪੈ ਰਿਹਾ ਤੇ ਉਸੇ ਪਾਣੀ ਦੇ ਨਾਲ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਬਰਤਨ ਮਾਂਜਦੇ ਆ, ਬਰਤਨ ਧੋਂਦੇ ਆ, ਰੋਟੀ ਪਾਣੀ ਬਣਾਉਂਦੇ ਆ ਤੇ ਆਪਣੇ ਪੀਣ ਦੇ ਲਈ ਵਰਤਦੇ ਆ। ਇਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਉਹਨਾਂ ਦੇ ਉੱਪਰ ਦੋਸ਼ ਲੱਗਿਆ ਸੀ ਕਿ ਉਹਨਾਂ ਨੇ ਦਿੱਲੀ ਦੇ ਜਲ ਬੋਰਡ ਦੇ ਵਿੱਚ ਜਾ ਕੇ ਭੰਨ ਤੋੜ ਕੀਤੀ ਹੈ ਤੇ ਜਾਣਬੁੱਝ ਕੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਜਲ ਮੰਤਰੀ ਆਤਿਸ਼ੀ ਨੇ ਤੇ ਆਤਿਸ਼ੀ ਹੋਰਾਂ ਦੇ ਵੱਲੋਂ ਹੁਣ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ। ਮਹਾਤਮਾ ਗਾਂਧੀ ਦੀ ਤਸਵੀਰ ਉੱਥੇ ਰੱਖੀ ਹੋਈ ਦਿਖਾਈ ਦੇ ਰਹੀ ਹੈ, ਜਿਸ ਸਟੇਜ ਦੇ ਉੱਤੇ ਸਾਰੇ ਲੀਡਰ ਇਕੱਠੇ ਹੋ ਕੇ ਬੈਠੇ ਹੋਏ ਨੇ। ਨਾਲ ਤਸਵੀਰਾਂ ਅਸੀਂ ਵੀ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਕਦਰ ਉੱਥੇ ਹਾਲਾਤ ਬਣੇ ਹੋਏ ਨੇ ਮੌਕੇ ਦੇ ਉੱਤੇ। ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਤੇ ਹਮਲਾਵਰ ਹੋਈ ਪਈ ਹੈ ਤੇ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਹਮਲਾਵਰ ਹੋਈ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀਆਂ ਬਾਕੀ ਸੂਬਿਆਂ 'ਚ ਇਹਨਾਂ ਦੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਦਿੱਲੀ ਨੂੰ ਆਉਣ ਵਾਲਾ ਜਿਹੜਾ ਪਾਣੀ ਹੈ ਉਹ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚੋਂ ਜਾਣਬੁੱਝ ਕੇ ਰੋਕਿਆ ਜਾ ਰਿਹਾ ਹੈ ਤੇ ਲੋਕਾਂ ਦੀ ਪਰੇਸ਼ਾਨੀ ਦੇ ਵਿੱਚ ਜਾਣਬੁੱਝ ਕੇ ਵਾਧਾ ਕੀਤਾ ਜਾ ਰਿਹਾ ਤਾਂ ਜੋ ਲੋਕ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਣ ਤੇ ਇਸ ਤੋਂ ਬਾਅਦ ਵਿੱਚ ਜਿਹੜੀ ਵੀ ਇਲੈਕਸ਼ਨ ਹੋਣੀ ਹੈ ਉਹਦੇ 'ਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਵੇ ਤੇ ਭਾਰਤੀ ਜਨਤਾ ਪਾਰਟੀ ਇਸ ਦਾ ਫਾਇਦਾ ਚੁੱਕ ਜਾਵੇ। ਇਸ ਤਰੀਕੇ ਦੇ ਜਿਹੜੇ ਦੋਸ਼ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਆ। ਪਰ ਹੁਣ ਇਹ ਸਭ ਦੇ ਵਿਚਾਲੇ, ਇਹ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰਾਂ ਦੀ ਆਪਸੀ ਟਸਲ ਦੇ ਵਿਚਾਲੇ ਆਮ ਲੋਕ ਪਿਸਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਦਾ ਮੌਸਮ ਹੈ, ਸੰਤਾਲੀ ਤੋਂ ਵੀ ਉੱਪਰ ਕਈ ਖੇਤਰਾਂ ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਵੱਧਦਾ ਦਿਖਾਈ ਦੇ ਰਿਹਾ ਬੀਤੇ ਕੁਝ ਦਿਨਾਂ ਤੋਂ। ਹਾਲਾਂਕਿ ਹੁਣ ਆ ਬੀਤੇ ਲੰਘੇ ਕੱਲ ਤੋਂ ਲੈ ਕੇ ਅੱਜ ਇਹ ਦੋ ਦੋਹਾਂ ਦਿਨਾਂ ਦੇ ਵਿੱਚ ਥੋੜੀ ਬਹੁਤ ਬਹੁਤੀ ਰਾਹਤ ਹੈ ਜਿਹੜੀ ਉਹ ਜ਼ਰੂਰ ਮਿਲੀ ਹੈ, ਠੰਡੀਆਂ ਹਵਾਵਾਂ ਚੱਲੀਆਂ ਨੇ, ਪਰ ਜਲ ਸੰਕਟ ਜਿਉਂਦਾ ਤਿਉਂ ਉਵੇਂ ਹੀ ਬਰਕਰਾਰ ਹੈ ਤੇ ਪਾਣੀ ਨੂੰ ਲੈ ਕੇ ਹੁਣ ਸਿਆਸੀ ਜੰਗ ਹੈ ਜਿਹੜੀ ਉਹ ਲਗਾਤਾਰ ਚੱਲਦੀ ਦਿਖਾਈ ਦੇ ਰਹੀ ਹੈ। ਮੰਤਰੀ ਆਤਿਸ਼ੀ ਹੋਰਾਂ ਦੇ ਵੱਲੋਂ ਸੰਜੇ ਸਿੰਘ ਹੋਰਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਲੈ ਕੇ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ।
ਮਹਾਤਮਾ ਗਾਂਧੀ ਨੂੰ ਉਸ ਦੇ ਵਿੱਚ ਆਪਣਾ ਆਈਡਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦੀ ਤਰਜ਼ ਦੇ ਉੱਤੇ ਹੀ ਉਹਨਾਂ ਰੱਖਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਜਿਹੜਾ ਇਹ ਜਲ ਸੱਤਿਆਗ੍ਰਹਿ ਆ ਇਹਨੂੰ ਚਲਾਵਾਂਗੇ। ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦਿੱਲੀ ਦੇ ਲੋਕ ਪਾਣੀ ਦੇ ਲਈ ਤਰਾਹ ਤਰਾਹ ਕਰ ਰਹੇ ਆ, ਤਰਾਹੀ ਮਾਮ ਮੱਚਿਆ ਹੋਇਆ ਚਾਰੇ ਪਾਸੇ। ਲੋਕਾਂ ਨੂੰ ਨਾ ਤਾਂ ਪੀਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ, ਨਾ ਹੀ ਨਹਾਉਣ ਧੋਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ। ਲੋਕਾਂ ਦਾ ਕਹਿਣਾ ਕਿ ਅਸੀਂ ਤੇ ਕੱਪੜੇ ਧੋਤਿਆਂ ਨੂੰ ਪਤਾ ਨਹੀਂ ਪੰਦਰਾਂ ਦਿਨ ਹੋ ਗਏ ਕਿ ਵੀਹ ਦਿਨ ਹੋ ਗਏ। ਡੰਗਰਾਂ ਪਸ਼ੂਆਂ ਦਾ ਵੀ ਉੱਥੇ ਔਖਾ ਪਿਆ। ਹਾਲਾਂਕਿ ਪੂਰੇ ਦਿੱਲੀ 'ਚ ਇੰਨਾ ਨਹੀਂ ਹੈ ਕਿ ਮੱਝਾਂ ਗਾਈਆਂ ਲੋਕਾਂ ਨੇ ਰੱਖੀਆਂ, ਪਰ ਜਿਨ੍ਹਾਂ ਜਿਨ੍ਹਾਂ ਨੇ ਵੀ ਚਾਹੇ ਬੱਕਰੀਆਂ ਰੱਖੀਆਂ ਹੋਈਆਂ, ਚਾਹੇ ਛੋਟੇ ਪਸ਼ੂ ਪਾਲੇ ਹੋਏ ਨੇ, ਉਹਨਾਂ ਦਾ ਵੀ ਬਹੁਤ ਔਖਾ ਹੋਇਆ ਪਿਆ। ਤੇ ਸਵੇਰੇ ਸੱਤ ਵਜੇ ਨਗਰ ਨਿਗਮ ਦੇ ਜਿਹੜੇ ਟੈਂਕਰ ਨੇ ਪਾਣੀ ਵਾਲੇ, ਉਹ ਥਾਂ ਥਾਂ ਦੇ ਉੱਤੇ ਜਾਂਦੇ ਆ ਤੇ ਲੋਕ ਸੱਤ ਵਜੇ ਤੋਂ ਦੋ ਦੋ ਘੰਟੇ ਪਹਿਲਾਂ ਆ ਕੇ ਉੱਥੇ ਲਾਈਨਾਂ ਬਣਾ ਕੇ ਖੜ ਜਾਂਦੇ ਆ। ਹੱਥਾਂ ਦੇ ਵਿੱਚ ਪੀਪੀਆਂ ਹੁੰਦੀਆਂ, ਬਾਲਟੀਆਂ ਹੁੰਦੀਆਂ, ਵੱਡੇ ਵੱਡੇ ਮੱਗੇ ਹੁੰਦੇ ਨੇ ਤੇ ਹੱਥਾਂ ਦੇ ਵਿੱਚ ਮੋਟੀਆਂ-ਮੋਟੀਆਂ ਪਾਈਪਾਂ ਹੁੰਦੀਆਂ ਨੇ। ਜਦੋਂ ਟੈਂਕਰ ਪਾਣੀ ਦਾ ਆਉਂਦਾ ਹੈ ਤਾਂ ਦੂਰੋਂ ਹੀ ਜਿਹੜੇ ਬੱਚੇ ਖੜਾਏ ਹੁੰਦੇ ਨੇ ਜਾਂ ਨੌਜਵਾਨ ਖੜਾਏ ਹੁੰਦੇ ਨੇ, ਉਹ ਦੂਰੋਂ ਹੀ ਟੈਂਕਰ ਦੇ ਪਿੱਛੇ ਲੱਗ ਲੈਂਦੇ ਨੇ। ਭੱਜਦੇ ਭੱਜਦੇ ਟੈਂਕਰ ਦੇ ਜਦੋਂ ਆ ਕੇ ਟੈਂਕਰ ਲੋਕਾਂ ਦੇ ਵਿਚਾਲੇ ਖੜਨ ਲੱਗਦਾ, ਉਦੋਂ ਤੱਕ ਉਹ ਟੈਂਕਰ ਦੇ ਉੱਪਰ ਚੜ੍ਹ ਚੁੱਕੇ ਹੁੰਦੇ ਨੇ। ਤੇ ਟੈਂਕਰ ਦੇ ਉੱਪਰ ਜਿੰਨੇ ਵੀ ਉਹ ਢੱਕਣ ਬਣੇ ਹੁੰਦੇ ਨੇ, ਤਿੰਨ ਤੋਂ ਲੈ ਕੇ ਚਾਰ ਢੱਕਣ ਉੱਪਰ ਜਾਂ ਕਈਆਂ ਦੇ ਛੇ ਢੱਕਣ ਵੀ ਆ ਜਿਹੜੇ ਉਹ ਬਣੇ ਹੁੰਦੇ ਨੇ, ਉਹਨਾਂ ਢੱਕਣਾਂ ਨੂੰ ਖੋਲ੍ਹ ਕੇ ਉਹਨਾਂ ਦੇ ਵਿੱਚ ਪਾਈਪਾਂ ਤੁੰਨ ਦਿੱਤੀਆਂ ਜਾਂਦੀਆਂ ਨੇ ਤੇ ਜਿੰਨਾ ਹੋ ਸਕਦਾ ਪਾਣੀ ਉੱਥੋਂ ਸੱਕ ਆਊਟ ਕਰਨ ਦੀ ਕੋਸ਼ਿਸ਼ ਲੋਕ ਕਰਦੇ ਦਿਖਾਈ ਦਿੰਦੇ ਆ। ਅਮੂਮਨ ਕਰਨਾ ਹੀ ਹੈ, ਜੇ ਜਲ ਹੈ ਤਾਂ ਹੀ ਜੀਵਨ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਜੇ ਲੋਕਾਂ ਨੂੰ ਪਾਣੀ ਨਹੀਂ ਮਿਲੇਗਾ ਤੇ ਇਸ ਤੋਂ ਵੱਡੀ ਤਰਾਸਦੀ ਹੋਰ ਕੀ ਹੋਏਗੀ। ਵਿਸ਼ਵ ਗੁਰੂ ਦੇਸ਼ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਹੈ, ਉਸ ਦੇਸ਼ ਦੀ ਰਾਜਧਾਨੀ ਦੇ ਵਿੱਚ ਲੋਕ ਤੁਪਕਾ ਤੁਪਕਾ ਪਾਣੀ ਦੇ ਲਈ ਤਰਸੇ ਪਏ ਹੈ। ਲੋਕਾਂ ਨੂੰ ਜਿਹੜੀਆਂ ਟਾਇਲਟ, ਜਿਹੜੀਆਂ ਪਬਲਿਕ ਟਾਇਲਟਸ ਨੇ, ਪਬਲਿਕ ਟਾਇਲਟਸ ਦੇ ਵਿੱਚ ਜਿਹੜੀਆਂ ਟੂਟੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਟੂਟੀਆਂ ਤੋਂ ਪਾਣੀ ਦੀਆਂ ਜਿਹੜੀਆਂ ਢੋਲੀਆਂ ਨੇ ਉਹ ਭਰਨੀਆਂ ਪੈ ਰਹੀਆਂ ਨੇ। ਲੋਕ ਮੱਗੇ ਭਰਦੇ ਆ, ਫਿਰ ਬਾਲਟੀ 'ਚ ਪਾ ਲੈਂਦੇ ਤੇ ਉਹੀ ਪਾਣੀ ਘਰੇ ਲਿਆ ਕੇ ਵਰਤਣ ਦੇ ਲਈ, ਖਾਣ ਪੀਣ ਦੀਆਂ ਵਸਤਾਂ ਬਣਾਉਣ ਦੇ ਲਈ ਤੇ ਹੋਰ ਚੀਜ਼ਾਂ ਦੇ ਵਿੱਚ ਵਰਤਣ ਦੇ ਲਈ ਮਜਬੂਰ ਹੋਏ ਪਏ ਆ ਲੋਕ। ਪਰ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੀਆਂ ਦਿਖਾਈ ਦੇ ਰਹੀਆਂ ਨੇ। ਲੋਕ ਕਹਿ ਰਹੇ ਆ ਕਿ ਸਾਨੂੰ ਅਣਗੌਲਿਆਂ ਕੀਤਾ ਜਾ ਰਿਹਾ। ਲੋਕਾਂ ਦਾ ਕਹਿਣਾ ਕਿ ਜੇ ਅਸੀਂ ਆਮ ਆਦਮੀ ਪਾਰਟੀ ਨੂੰ ਇੱਕ ਪਾਸੇ ਕਰਾਂਗੇ ਤਾਂ ਫਿਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੀ ਦੂਜੇ ਪਾਸੇ ਕਰ ਦੇਵਾਂਗੇ, ਕਿਉਂਕਿ ਸਾਡੇ ਲਈ ਪਾਣੀ ਜੋ ਲੈ ਕੇ ਆਏਗਾ ਉਹ ਹੀ ਸਾਡਾ ਦੇਵਤਾ ਹੋਏਗਾ। ਇਸ ਤਰੀਕੇ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਹੀ, ਜਿਨ੍ਹਾਂ ਦੀ ਉੱਥੇ ਸਰਕਾਰ ਹੈ, ਉਹਨਾਂ ਦੇ ਵੱਲੋਂ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਇਹਦਾ ਕਿੰਨਾ ਇੰਪੈਕਟ ਪਏਗਾ ਇਹਦੇ ਤੇ ਵੀ ਨਜ਼ਰ ਬਣਾ ਕੇ ਰੱਖਣੀ ਬੇਹੱਦ ਜ਼ਰੂਰੀ ਹੋਈ ਪਈ ਹੈ। ਦਿੱਲੀ ਦੇ ਵਿੱਚ ਜਲ ਸੰਕਟ ਲਗਾਤਾਰ ਗਹਿਰਾਉਂਦਾ ਜਾ ਰਿਹਾ ਹੈ ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਿਆਗ੍ਰਹਿ ਜਲ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਆਤਿਸ਼ੀ ਉੱਥੇ ਮੌਜੂਦ ਨੇ ਉਸ ਅੰਦੋਲਨ ਦੇ ਵਿੱਚ ਤੇ ਨਾਲ ਦੀ ਨਾਲ ਸੰਜੇ ਸਿੰਘ ਹੋਰਾਂ ਦੇ ਨਾਲ ਜਿਹੜੀ ਉੱਥੋਂ ਦੀ ਲੀਡਰਸ਼ਿਪ ਹੈ ਉਸ ਦੇ ਕਈ ਵੱਡੇ ਚਿਹਰੇ ਉੱਥੇ ਬੈਠੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦਾ ਗਰਮੀ ਦਾ ਮੌਸਮ ਸ਼ੁਰੂ ਹੋਇਆ ਹੈ, ਉਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੀ ਦਿੱਲੀ ਦੇ ਵਿੱਚ ਜਲ ਸੰਕਟ ਹੈ ਜਿਹੜਾ ਉਹ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਲੋਕਾਂ ਨੂੰ ਪਖਾਨਿਆਂ ਵਾਲੀਆਂ ਟੂਟੀਆਂ ਤੋਂ ਜਿਹੜਾ ਪਾਣੀ ਹੈ ਉਹ ਭਰਨਾ ਪੈ ਰਿਹਾ ਤੇ ਉਸੇ ਪਾਣੀ ਦੇ ਨਾਲ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਬਰਤਨ ਮਾਂਜਦੇ ਆ, ਬਰਤਨ ਧੋਂਦੇ ਆ, ਰੋਟੀ ਪਾਣੀ ਬਣਾਉਂਦੇ ਆ ਤੇ ਆਪਣੇ ਪੀਣ ਦੇ ਲਈ ਵਰਤਦੇ ਆ। ਇਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ, ਉਹਨਾਂ ਦੇ ਉੱਪਰ ਦੋਸ਼ ਲੱਗਿਆ ਸੀ ਕਿ ਉਹਨਾਂ ਨੇ ਦਿੱਲੀ ਦੇ ਜਲ ਬੋਰਡ ਦੇ ਵਿੱਚ ਜਾ ਕੇ ਭੰਨ ਤੋੜ ਕੀਤੀ ਹੈ ਤੇ ਜਾਣਬੁੱਝ ਕੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਜਲ ਮੰਤਰੀ ਆਤਿਸ਼ੀ ਨੇ ਤੇ ਆਤਿਸ਼ੀ ਹੋਰਾਂ ਦੇ ਵੱਲੋਂ ਹੁਣ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ। ਮਹਾਤਮਾ ਗਾਂਧੀ ਦੀ ਤਸਵੀਰ ਉੱਥੇ ਰੱਖੀ ਹੋਈ ਦਿਖਾਈ ਦੇ ਰਹੀ ਹੈ, ਜਿਸ ਸਟੇਜ ਦੇ ਉੱਤੇ ਸਾਰੇ ਲੀਡਰ ਇਕੱਠੇ ਹੋ ਕੇ ਬੈਠੇ ਹੋਏ ਨੇ। ਨਾਲ ਤਸਵੀਰਾਂ ਅਸੀਂ ਵੀ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਕਦਰ ਉੱਥੇ ਹਾਲਾਤ ਬਣੇ ਹੋਏ ਨੇ ਮੌਕੇ ਦੇ ਉੱਤੇ। ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਤੇ ਹਮਲਾਵਰ ਹੋਈ ਪਈ ਹੈ ਤੇ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਹਮਲਾਵਰ ਹੋਈ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀਆਂ ਬਾਕੀ ਸੂਬਿਆਂ 'ਚ ਇਹਨਾਂ ਦੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਦਿੱਲੀ ਨੂੰ ਆਉਣ ਵਾਲਾ ਜਿਹੜਾ ਪਾਣੀ ਹੈ ਉਹ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚੋਂ ਜਾਣਬੁੱਝ ਕੇ ਰੋਕਿਆ ਜਾ ਰਿਹਾ ਹੈ ਤੇ ਲੋਕਾਂ ਦੀ ਪਰੇਸ਼ਾਨੀ ਦੇ ਵਿੱਚ ਜਾਣਬੁੱਝ ਕੇ ਵਾਧਾ ਕੀਤਾ ਜਾ ਰਿਹਾ ਤਾਂ ਜੋ ਲੋਕ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਣ ਤੇ ਇਸ ਤੋਂ ਬਾਅਦ ਵਿੱਚ ਜਿਹੜੀ ਵੀ ਇਲੈਕਸ਼ਨ ਹੋਣੀ ਹੈ ਉਹਦੇ 'ਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਵੇ ਤੇ ਭਾਰਤੀ ਜਨਤਾ ਪਾਰਟੀ ਇਸ ਦਾ ਫਾਇਦਾ ਚੁੱਕ ਜਾਵੇ। ਇਸ ਤਰੀਕੇ ਦੇ ਜਿਹੜੇ ਦੋਸ਼ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਆ। ਪਰ ਹੁਣ ਇਹ ਸਭ ਦੇ ਵਿਚਾਲੇ, ਇਹ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰਾਂ ਦੀ ਆਪਸੀ ਟਸਲ ਦੇ ਵਿਚਾਲੇ ਆਮ ਲੋਕ ਪਿਸਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਦਾ ਮੌਸਮ ਹੈ, ਸੰਤਾਲੀ ਤੋਂ ਵੀ ਉੱਪਰ ਕਈ ਖੇਤਰਾਂ ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਵੱਧਦਾ ਦਿਖਾਈ ਦੇ ਰਿਹਾ ਬੀਤੇ ਕੁਝ ਦਿਨਾਂ ਤੋਂ। ਹਾਲਾਂਕਿ ਹੁਣ ਆ ਬੀਤੇ ਲੰਘੇ ਕੱਲ ਤੋਂ ਲੈ ਕੇ ਅੱਜ ਇਹ ਦੋ ਦੋਹਾਂ ਦਿਨਾਂ ਦੇ ਵਿੱਚ ਥੋੜੀ ਬਹੁਤ ਹੀ ਬਹੁਤੀ ਰਾਹਤ ਹੈ ਜਿਹੜੀ ਉਹ ਜ਼ਰੂਰ ਮਿਲੀ ਹੈ, ਠੰਡੀਆਂ ਹਵਾਵਾਂ ਚੱਲੀਆਂ ਨੇ, ਪਰ ਜਲ ਸੰਕਟ ਜਿਉਂਦਾ ਤਿਉਂ ਉਵੇਂ ਹੀ ਬਰਕਰਾਰ ਹੈ ਤੇ ਪਾਣੀ ਨੂੰ ਲੈ ਕੇ ਹੁਣ ਸਿਆਸੀ ਜੰਗ ਹੈ ਜਿਹੜੀ ਉਹ ਲਗਾਤਾਰ ਚੱਲਦੀ ਦਿਖਾਈ ਦੇ ਰਹੀ ਹੈ। ਮੰਤਰੀ ਆਤਿਸ਼ੀ ਹੋਰਾਂ ਦੇ ਵੱਲੋਂ ਸੰਜੇ ਸਿੰਘ ਹੋਰਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਲੈ ਕੇ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਮਹਾਤਮਾ ਗਾਂਧੀ ਨੂੰ ਉਸ ਦੇ ਵਿੱਚ ਆਪਣਾ ਆਈਡਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦੀ ਤਰਜ਼ ਦੇ ਉੱਤੇ ਹੀ ਉਹਨਾਂ ਰੱਖਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਜਿਹੜਾ ਇਹ ਜਲ ਸੱਤਿਆਗ੍ਰਹਿ ਆ ਇਹਨੂੰ ਚਲਾਵਾਂਗੇ। ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦਿੱਲੀ ਦੇ ਲੋਕ ਪਾਣੀ ਦੇ ਲਈ ਤਰਾਹ ਤਰਾਹ ਕਰ ਰਹੇ ਆ, ਤਰਾਹੀ ਮਾਮ ਮੱਚਿਆ ਹੋਇਆ ਚਾਰੇ ਪਾਸੇ। ਲੋਕਾਂ ਨੂੰ ਨਾ ਤਾਂ ਪੀਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ, ਨਾ ਹੀ ਨਹਾਉਣ ਧੋਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ। ਲੋਕਾਂ ਦਾ ਕਹਿਣਾ ਕਿ ਅਸੀਂ ਤੇ ਕੱਪੜੇ ਧੋਤਿਆਂ ਨੂੰ ਪਤਾ ਨਹੀਂ ਪੰਦਰਾਂ ਦਿਨ ਹੋ ਗਏ ਕਿ ਵੀਹ ਦਿਨ ਹੋ ਗਏ। ਡੰਗਰਾਂ ਪਸ਼ੂਆਂ ਦਾ ਵੀ ਉੱਥੇ ਔਖਾ ਪਿਆ। ਹਾਲਾਂਕਿ ਪੂਰੇ ਦਿੱਲੀ 'ਚ ਇੰਨਾ ਨਹੀਂ ਹੈ ਕਿ ਮੱਝਾਂ ਗਾਈਆਂ ਲੋਕਾਂ ਨੇ ਰੱਖੀਆਂ, ਪਰ ਜਿਨ੍ਹਾਂ ਜਿਨ੍ਹਾਂ ਨੇ ਵੀ ਚਾਹੇ ਬੱਕਰੀਆਂ ਰੱਖੀਆਂ ਹੋਈਆਂ, ਚਾਹੇ ਛੋਟੇ ਪਸ਼ੂ ਪਾਲੇ ਹੋਏ ਨੇ, ਉਹਨਾਂ ਦਾ ਵੀ ਬਹੁਤ ਔਖਾ ਹੋਇਆ ਪਿਆ। ਤੇ ਸਵੇਰੇ ਸੱਤ ਵਜੇ ਨਗਰ ਨਿਗਮ ਦੇ ਜਿਹੜੇ ਟੈਂਕਰ ਨੇ ਪਾਣੀ ਵਾਲੇ ਉਹ ਥਾਂ ਥਾਂ ਦੇ ਉੱਤੇ ਜਾਂਦੇ ਆ ਤੇ ਲੋਕ ਸੱਤ ਵਜੇ ਤੋਂ ਦੋ ਦੋ ਘੰਟੇ ਪਹਿਲਾਂ ਆ ਕੇ ਉੱਥੇ ਲਾਈਨਾਂ ਬਣਾ ਕੇ ਖੜ ਜਾਂਦੇ ਆ। ਹੱਥਾਂ ਦੇ ਵਿੱਚ ਪੀਪੀਆਂ ਹੁੰਦੀਆਂ, ਬਾਲਟੀਆਂ ਹੁੰਦੀਆਂ, ਵੱਡੇ ਵੱਡੇ ਮੱਗੇ ਹੁੰਦੇ ਨੇ ਤੇ ਹੱਥਾਂ ਦੇ ਵਿੱਚ ਮੋਟੀਆਂ-ਮੋਟੀਆਂ ਪਾਈਪਾਂ ਹੁੰਦੀਆਂ ਨੇ। ਜਦੋਂ ਟੈਂਕਰ ਪਾਣੀ ਦਾ ਆਉਂਦਾ ਹੈ ਤਾਂ ਦੂਰੋਂ ਹੀ ਜਿਹੜੇ ਬੱਚੇ ਖੜਾਏ ਹੁੰਦੇ ਨੇ ਜਾਂ ਨੌਜਵਾਨ ਖੜਾਏ ਹੁੰਦੇ ਨੇ ਉਹ ਦੂਰੋਂ ਹੀ ਟੈਂਕਰ ਦੇ ਪਿੱਛੇ ਲੱਗ ਲੈਂਦੇ ਨੇ। ਭੱਜਦੇ ਭੱਜਦੇ ਟੈਂਕਰ ਦੇ ਜਦੋਂ ਆ ਕੇ ਟੈਂਕਰ ਲੋਕਾਂ ਦੇ ਵਿਚਾਲੇ ਖੜਨ ਲੱਗਦਾ, ਉਦੋਂ ਤੱਕ ਉਹ ਟੈਂਕਰ ਦੇ ਉੱਪਰ ਚੜ੍ਹ ਚੁੱਕੇ ਹੁੰਦੇ ਨੇ। ਤੇ ਟੈਂਕਰ ਦੇ ਉੱਪਰ ਜਿੰਨੇ ਵੀ ਉਹ ਢੱਕਣ ਬਣੇ ਹੁੰਦੇ ਨੇ, ਤਿੰਨ ਤੋਂ ਲੈ ਕੇ ਚਾਰ ਢੱਕਣ ਉੱਪਰ ਜਾਂ ਕਈਆਂ ਦੇ ਛੇ ਢੱਕਣ ਵੀ ਆ ਜਿਹੜੇ ਉਹ ਬਣੇ ਹੁੰਦੇ ਨੇ।
ਉਹਨਾਂ ਢੱਕਣਾਂ ਨੂੰ ਖੋਲ੍ਹ ਕੇ ਉਹਨਾਂ ਦੇ ਵਿੱਚ ਪਾਈਪਾਂ ਤੁੰਨ ਦਿੱਤੀਆਂ ਜਾਂਦੀਆਂ ਨੇ ਤੇ ਜਿੰਨਾ ਹੋ ਸਕਦਾ ਪਾਣੀ ਉੱਥੋਂ ਸੱਕ ਆਊਟ ਕਰਨ ਦੀ ਕੋਸ਼ਿਸ਼ ਲੋਕ ਕਰਦੇ ਦਿਖਾਈ ਦਿੰਦੇ ਆ। ਅਮੂਮਨ ਕਰਨਾ ਹੀ ਹੈ, ਜੇ ਜਲ ਹੈ ਤਾਂ ਹੀ ਜੀਵਨ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਜੇ ਲੋਕਾਂ ਨੂੰ ਪਾਣੀ ਨਹੀਂ ਮਿਲੇਗਾ ਤੇ ਇਸ ਤੋਂ ਵੱਡੀ ਤਰਾਸਦੀ ਹੋਰ ਕੀ ਹੋਏਗੀ। ਵਿਸ਼ਵ ਗੁਰੂ ਦੇਸ਼ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਹੈ, ਉਸ ਦੇਸ਼ ਦੀ ਰਾਜਧਾਨੀ ਦੇ ਵਿੱਚ ਲੋਕ ਤੁਪਕਾ ਤੁਪਕਾ ਪਾਣੀ ਦੇ ਲਈ ਤਰਸੇ ਪਏ ਹੈ। ਲੋਕਾਂ ਨੂੰ ਜਿਹੜੀਆਂ ਟਾਇਲਟ, ਜਿਹੜੀਆਂ ਪਬਲਿਕ ਟਾਇਲਟਸ ਨੇ, ਪਬਲਿਕ ਟਾਇਲਟਸ ਦੇ ਵਿੱਚ ਜਿਹੜੀਆਂ ਟੂਟੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਟੂਟੀਆਂ ਤੋਂ ਪਾਣੀ ਦੀਆਂ ਜਿਹੜੀਆਂ ਢੋਲੀਆਂ ਨੇ ਉਹ ਭਰਨੀਆਂ ਪੈ ਰਹੀਆਂ ਨੇ। ਲੋਕ ਮੱਗੇ ਭਰਦੇ ਆ, ਫਿਰ ਬਾਲਟੀ 'ਚ ਪਾ ਲੈਂਦੇ ਤੇ ਉਹੀ ਪਾਣੀ ਘਰੇ ਲਿਆ ਕੇ ਵਰਤਣ ਦੇ ਲਈ, ਖਾਣ ਪੀਣ ਦੀਆਂ ਵਸਤਾਂ ਬਣਾਉਣ ਦੇ ਲਈ ਤੇ ਹੋਰ ਚੀਜ਼ਾਂ ਦੇ ਵਿੱਚ ਵਰਤਣ ਦੇ ਲਈ ਮਜਬੂਰ ਹੋਏ ਪਏ ਆ ਲੋਕ। ਪਰ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੀਆਂ ਦਿਖਾਈ ਦੇ ਰਹੀਆਂ ਨੇ। ਲੋਕ ਕਹਿ ਰਹੇ ਆ ਕਿ ਸਾਨੂੰ ਅਣਗੌਲਿਆਂ ਕੀਤਾ ਜਾ ਰਿਹਾ। ਲੋਕਾਂ ਦਾ ਕਹਿਣਾ ਕਿ ਜੇ ਅਸੀਂ ਆਮ ਆਦਮੀ ਪਾਰਟੀ ਨੂੰ ਇੱਕ ਪਾਸੇ ਕਰਾਂਗੇ ਤਾਂ ਫਿਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੀ ਦੂਜੇ ਪਾਸੇ ਕਰ ਦੇਵਾਂਗੇ, ਕਿਉਂਕਿ ਸਾਡੇ ਲਈ ਪਾਣੀ ਜੋ ਲੈ ਕੇ ਆਏਗਾ ਉਹ ਹੀ ਸਾਡਾ ਦੇਵਤਾ ਹੋਏਗਾ। ਇਸ ਤਰੀਕੇ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਹੀ, ਜਿਨ੍ਹਾਂ ਦੀ ਉੱਥੇ ਸਰਕਾਰ ਹੈ, ਉਹਨਾਂ ਦੇ ਵੱਲੋਂ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਇਹਦਾ ਕਿੰਨਾ ਇੰਪੈਕਟ ਪਏਗਾ ਇਹਦੇ ਤੇ ਵੀ ਨਜ਼ਰ ਬਣਾ ਕੇ ਰੱਖਣੀ ਬੇਹੱਦ ਜ਼ਰੂਰੀ ਹੋਈ ਪਈ ਹੈ। ਦਿੱਲੀ ਦੇ ਵਿੱਚ ਜਲ ਸੰਕਟ ਲਗਾਤਾਰ ਗਹਿਰਾਉਂਦਾ ਜਾ ਰਿਹਾ ਹੈ ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਿਆਗ੍ਰਹਿ ਜਲ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਆਤਿਸ਼ੀ ਉੱਥੇ ਮੌਜੂਦ ਨੇ ਉਸ ਅੰਦੋਲਨ ਦੇ ਵਿੱਚ ਤੇ ਨਾਲ ਦੀ ਨਾਲ ਸੰਜੇ ਸਿੰਘ ਹੋਰਾਂ ਦੇ ਨਾਲ ਜਿਹੜੀ ਉੱਥੋਂ ਦੀ ਲੀਡਰਸ਼ਿਪ ਹੈ ਉਸ ਦੇ ਕਈ ਵੱਡੇ ਚਿਹਰੇ ਉੱਥੇ ਬੈਠੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦਾ ਗਰਮੀ ਦਾ ਮੌਸਮ ਸ਼ੁਰੂ ਹੋਇਆ ਹੈ ਉਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੀ ਦਿੱਲੀ ਦੇ ਵਿੱਚ ਜਲ ਸੰਕਟ ਹੈ ਜਿਹੜਾ ਉਹ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਲੋਕਾਂ ਨੂੰ ਪਖਾਨਿਆਂ ਵਾਲੀਆਂ ਟੂਟੀਆਂ ਤੋਂ ਜਿਹੜਾ ਪਾਣੀ ਹੈ ਉਹ ਭਰਨਾ ਪੈ ਰਿਹਾ ਤੇ ਉਸੇ ਪਾਣੀ ਦੇ ਨਾਲ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਬਰਤਨ ਮਾਂਜਦੇ ਆ, ਬਰਤਨ ਧੋਂਦੇ ਆ, ਰੋਟੀ ਪਾਣੀ ਬਣਾਉਂਦੇ ਆ ਤੇ ਆਪਣੇ ਪੀਣ ਦੇ ਲਈ ਵਰਤਦੇ ਆ। ਇਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਿਆਕਰਤਾ ਨੇ ਉਹਨਾਂ ਦੇ ਉੱਪਰ ਦੋਸ਼ ਲੱਗਿਆ ਸੀ ਕਿ ਉਹਨਾਂ ਨੇ ਦਿੱਲੀ ਦੇ ਜਲ ਬੋਰਡ ਦੇ ਵਿੱਚ ਜਾ ਕੇ ਭੰਨ ਤੋੜ ਕੀਤੀ ਹੈ ਤੇ ਜਾਣਬੁੱਝ ਕੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਜਲ ਮੰਤਰੀ ਆਤਿਸ਼ੀ ਨੇ ਤੇ ਆਤਿਸ਼ੀ ਹੋਰਾਂ ਦੇ ਵੱਲੋਂ ਹੁਣ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ। ਮਹਾਤਮਾ ਗਾਂਧੀ ਦੀ ਤਸਵੀਰ ਉੱਥੇ ਰੱਖੀ ਹੋਈ ਦਿਖਾਈ ਦੇ ਰਹੀ ਹੈ, ਜਿਸ ਸਟੇਜ ਦੇ ਉੱਤੇ ਸਾਰੇ ਲੀਡਰ ਇਕੱਠੇ ਹੋ ਕੇ ਬੈਠੇ ਹੋਏ ਨੇ। ਨਾਲ ਤਸਵੀਰਾਂ ਅਸੀਂ ਵੀ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਕਦਰ ਉੱਥੇ ਹਾਲਾਤ ਬਣੇ ਹੋਏ ਨੇ ਮੌਕੇ ਦੇ ਉੱਤੇ। ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਤੇ ਹਮਲਾਵਰ ਹੋਈ ਪਈ ਹੈ ਤੇ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਹਮਲਾਵਰ ਹੋਈ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀਆਂ ਬਾਕੀ ਸੂਬਿਆਂ 'ਚ ਇਹਨਾਂ ਦੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਦਿੱਲੀ ਨੂੰ ਆਉਣ ਵਾਲਾ ਜਿਹੜਾ ਪਾਣੀ ਹੈ ਉਹ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚੋਂ ਜਾਣਬੁੱਝ ਕੇ ਰੋਕਿਆ ਜਾ ਰਿਹਾ ਹੈ ਤੇ ਲੋਕਾਂ ਦੀ ਪਰੇਸ਼ਾਨੀ ਦੇ ਵਿੱਚ ਜਾਣਬੁੱਝ ਕੇ ਵਾਧਾ ਕੀਤਾ ਜਾ ਰਿਹਾ ਤਾਂ ਜੋ ਲੋਕ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਣ ਤੇ ਇਸ ਤੋਂ ਬਾਅਦ ਵਿੱਚ ਜਿਹੜੀ ਵੀ ਇਲੈਕਸ਼ਨ ਹੋਣੀ ਹੈ ਉਹਦੇ 'ਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਵੇ ਤੇ ਭਾਰਤੀ ਜਨਤਾ ਪਾਰਟੀ ਇਸ ਦਾ ਫਾਇਦਾ ਚੁੱਕ ਜਾਵੇ। ਇਸ ਤਰੀਕੇ ਦੇ ਜਿਹੜੇ ਦੋਸ਼ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਆ। ਪਰ ਹੁਣ ਇਹ ਸਭ ਦੇ ਵਿਚਾਲੇ, ਇਹ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰਾਂ ਦੀ ਆਪਸੀ ਟਸਲ ਦੇ ਵਿਚਾਲੇ ਆਮ ਲੋਕ ਪਿਸਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਦਾ ਮੌਸਮ ਹੈ, ਸੰਤਾਲੀ ਤੋਂ ਵੀ ਉੱਪਰ ਕਈ ਖੇਤਰਾਂ ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਵੱਧਦਾ ਦਿਖਾਈ ਦੇ ਰਿਹਾ ਬੀਤੇ ਕੁਝ ਦਿਨਾਂ ਤੋਂ। ਹਾਲਾਂਕਿ ਹੁਣ ਆ ਬੀਤੇ ਲੰਘੇ ਕੱਲ ਤੋਂ ਲੈ ਕੇ ਅੱਜ ਇਹ ਦੋ ਦੋਹਾਂ ਦਿਨਾਂ ਦੇ ਵਿੱਚ ਥੋੜੀ ਬਹੁਤ ਬਹੁਤੀ ਰਾਹਤ ਹੈ ਜਿਹੜੀ ਉਹ ਜ਼ਰੂਰ ਮਿਲੀ ਹੈ, ਠੰਡੀਆਂ ਹਵਾਵਾਂ ਚੱਲੀਆਂ ਨੇ, ਪਰ ਜਲ ਸੰਕਟ ਜਿਉਂਦਾ ਤਿਉਂ ਉਵੇਂ ਹੀ ਬਰਕਰਾਰ ਹੈ ਤੇ ਪਾਣੀ ਨੂੰ ਲੈ ਕੇ ਹੁਣ ਸਿਆਸੀ ਜੰਗ ਹੈ ਜਿਹੜੀ ਉਹ ਲਗਾਤਾਰ ਚੱਲਦੀ ਦਿਖਾਈ ਦੇ ਰਹੀ ਹੈ। ਮੰਤਰੀ ਆਤਸ਼ੀ ਹੋਰਾਂ ਦੇ ਵੱਲੋਂ ਸੰਜੇ ਸਿੰਘ ਹੋਰਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਲੈ ਕੇ ਜਲ ਸੱਤਿਆਗ੍ਰਹਿ ਆ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਮਹਾਤਮਾ ਗਾਂਧੀ ਨੂੰ ਉਸ ਦੇ ਵਿੱਚ ਆਪਣਾ ਆਈਡਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦੀ ਤਰਜ਼ ਦੇ ਉੱਤੇ ਹੀ ਉਹਨਾਂ ਰੱਖਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਜਿਹੜਾ ਇਹ ਜਲ ਸੱਤਿਆਗ੍ਰਹਿ ਆ ਇਹਨੂੰ ਚਲਾਵਾਂਗੇ। ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦਿੱਲੀ ਦੇ ਲੋਕ ਪਾਣੀ ਦੇ ਲਈ ਤਰਾਹ ਤਰਾਹ ਕਰ ਰਿਹਾ, ਤਰਾਹੀ ਮਾਮ ਮੱਚਿਆ ਹੋਇਆ ਚਾਰੇ ਪਾਸੇ। ਲੋਕਾਂ ਨੂੰ ਨਾ ਤਾਂ ਪੀਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ, ਨਾ ਹੀ ਨਹਾਉਣ ਧੋਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ। ਲੋਕਾਂ ਦਾ ਕਹਿਣਾ ਕਿ ਅਸੀਂ ਤੇ ਕੱਪੜੇ ਧੋਤਿਆਂ ਨੂੰ ਪਤਾ ਨਹੀਂ ਪੰਦਰਾਂ ਦਿਨ ਹੋ ਗਏ ਕਿ ਵੀਹ ਦਿਨ ਹੋ ਗਏ। ਡੰਗਰਾਂ ਪਸ਼ੂਆਂ ਦਾ ਵੀ ਉੱਥੇ ਔਖਾ ਪਿਆ। ਹਾਲਾਂਕਿ ਪੂਰੇ ਦਿੱਲੀ 'ਚ ਇੰਨਾ ਨਹੀਂ ਹੈ ਕਿ ਮੱਝਾਂ ਗਾਈਆਂ ਲੋਕਾਂ ਨੇ ਰੱਖੀਆਂ, ਪਰ ਜਿਨ੍ਹਾਂ ਜਿਨ੍ਹਾਂ ਨੇ ਵੀ ਚਾਹੇ ਬੱਕਰੀਆਂ ਰੱਖੀਆਂ ਹੋਈਆਂ, ਚਾਹੇ ਛੋਟੇ ਪਸ਼ੂ ਪਾਲੇ ਹੋਏ ਨੇ, ਉਹਨਾਂ ਦਾ ਵੀ ਬਹੁਤ ਔਖਾ ਹੋਇਆ ਪਿਆ। ਤੇ ਸਵੇਰੇ ਸੱਤ ਵਜੇ ਨਗਰ ਨਿਗਮ ਦੇ ਜਿਹੜੇ ਟੈਂਕਰ ਨੇ ਪਾਣੀ ਵਾਲੇ, ਉਹ ਥਾਂ ਥਾਂ ਦੇ ਉੱਤੇ ਜਾਂਦੇ ਆ ਤੇ ਲੋਕ ਸੱਤ ਵਜੇ ਤੋਂ ਦੋ ਦੋ ਘੰਟੇ ਪਹਿਲਾਂ ਆ ਕੇ ਉੱਥੇ ਲਾਈਨਾਂ ਬਣਾ ਕੇ ਖੜ ਜਾਂਦੇ ਆ। ਹੱਥਾਂ ਦੇ ਵਿੱਚ ਪੀਪੀਆਂ ਹੁੰਦੀਆਂ, ਬਾਲਟੀਆਂ ਹੁੰਦੀਆਂ, ਵੱਡੇ ਵੱਡੇ ਮੱਗੇ ਹੁੰਦੇ ਨੇ ਤੇ ਹੱਥਾਂ ਦੇ ਵਿੱਚ ਮੋਟੀਆਂ-ਮੋਟੀਆਂ ਪਾਈਪਾਂ ਹੁੰਦੀਆਂ ਨੇ। ਜਦੋਂ ਟੈਂਕਰ ਪਾਣੀ ਦਾ ਆਉਂਦਾ ਹੈ ਤਾਂ ਦੂਰੋਂ ਹੀ ਜਿਹੜੇ ਬੱਚੇ ਖੜਾਏ ਹੁੰਦੇ ਨੇ ਜਾਂ ਨੌਜਵਾਨ ਖੜਾਏ ਹੁੰਦੇ ਨੇ, ਉਹ ਦੂਰੋਂ ਹੀ ਟੈਂਕਰ ਦੇ ਪਿੱਛੇ ਲੱਗ ਲੈਂਦੇ ਨੇ। ਭੱਜਦੇ ਭੱਜਦੇ ਟੈਂਕਰ ਦੇ ਜਦੋਂ ਆ ਕੇ ਟੈਂਕਰ ਲੋਕਾਂ ਦੇ ਵਿਚਾਲੇ ਖੜਨ ਲੱਗਦਾ, ਉਦੋਂ ਤੱਕ ਉਹ ਟੈਂਕਰ ਦੇ ਉੱਪਰ ਚੜ ਚੁੱਕੇ ਹੁੰਦੇ ਨੇ। ਤੇ ਟੈਂਕਰ ਦੇ ਉੱਪਰ ਜਿੰਨੇ ਵੀ ਉਹ ਢੱਕਣ ਬਣੇ ਹੁੰਦੇ ਨੇ, ਤਿੰਨ ਤੋਂ ਲੈ ਕੇ ਚਾਰ ਢੱਕਣ ਉੱਪਰ ਜਾਂ ਕਈਆਂ ਦੇ ਛੇ ਢੱਕਣ ਵੀ ਆ ਜਿਹੜੇ ਉਹ ਬਣੇ ਹੁੰਦੇ ਨੇ, ਉਹਨਾਂ ਢੱਕਣਾਂ ਨੂੰ ਖੋਲ ਕੇ ਉਹਨਾਂ ਦੇ ਵਿੱਚ ਪਾਈਪਾਂ ਤੁੰਨ ਦਿੱਤੀਆਂ ਜਾਂਦੀਆਂ ਨੇ ਤੇ ਜਿੰਨਾ ਹੋ ਸਕਦਾ ਪਾਣੀ ਉੱਥੋਂ ਸੱਕ ਆਊਟ ਕਰਨ ਦੀ ਕੋਸ਼ਿਸ਼ ਲੋਕ ਕਰਦੇ ਦਿਖਾਈ ਦਿੰਦੇ ਆ। ਅਮੂਮਨ ਕਰਨਾ ਹੀ ਹੈ, ਜੇ ਜਲ ਹੈ ਤਾਂ ਹੀ ਜੀਵਨ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਜੇ ਲੋਕਾਂ ਨੂੰ ਪਾਣੀ ਨਹੀਂ ਮਿਲੇਗਾ ਤੇ ਇਸ ਤੋਂ ਵੱਡੀ ਤਰਾਸਦੀ ਹੋਰ ਕੀ ਹੋਏਗੀ। ਵਿਸ਼ਵ ਗੁਰੂ ਦੇਸ਼ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਹੈ, ਉਸ ਦੇਸ਼ ਦੀ ਰਾਜਧਾਨੀ ਦੇ ਵਿੱਚ ਲੋਕ ਤੁਪਕਾ ਤੁਪਕਾ ਪਾਣੀ ਦੇ ਲਈ ਤਰਸੇ ਪਏ ਹੈ। ਲੋਕਾਂ ਨੂੰ ਜਿਹੜੀਆਂ ਟਾਇਲਟ, ਜਿਹੜੀਆਂ ਪਬਲਿਕ ਟਾਇਲਟਸ ਨੇ, ਪਬਲਿਕ ਟਾਇਲਟਸ ਦੇ ਵਿੱਚ ਜਿਹੜੀਆਂ ਟੂਟੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਟੂਟੀਆਂ ਤੋਂ ਪਾਣੀ ਦੀਆਂ ਜਿਹੜੀਆਂ ਢੋਲੀਆਂ ਨੇ ਉਹ ਭਰਨੀਆਂ ਪੈ ਰਹੀਆਂ ਨੇ। ਲੋਕ ਮੱਗੇ ਭਰਦੇ ਆ, ਫਿਰ ਬਾਲਟੀ 'ਚ ਪਾ ਲੈਂਦੇ ਤੇ ਉਹੀ ਪਾਣੀ ਘਰੇ ਲਿਆ ਕੇ ਵਰਤਣ ਦੇ ਲਈ, ਖਾਣ ਪੀਣ ਦੀਆਂ ਵਸਤਾਂ ਬਣਾਉਣ ਦੇ ਲਈ ਤੇ ਹੋਰ ਚੀਜ਼ਾਂ ਦੇ ਵਿੱਚ ਵਰਤਣ ਦੇ ਲਈ ਮਜਬੂਰ ਹੋਏ ਪਏ ਆ ਲੋਕ। ਪਰ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੀਆਂ ਦਿਖਾਈ ਦੇ ਰਹੀਆਂ ਨੇ। ਲੋਕ ਕਹਿ ਰਹੇ ਆ ਕਿ ਸਾਨੂੰ ਅਣਗੌਲਿਆਂ ਕੀਤਾ ਜਾ ਰਿਹਾ। ਲੋਕਾਂ ਦਾ ਕਹਿਣਾ ਕਿ ਜੇ ਅਸੀਂ ਆਮ ਆਦਮੀ ਪਾਰਟੀ ਨੂੰ ਇੱਕ ਪਾਸੇ ਕਰਾਂਗੇ ਤਾਂ ਫਿਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੀ ਦੂਜੇ ਪਾਸੇ ਕਰ ਦੇਵਾਂਗੇ, ਕਿਉਂਕਿ ਸਾਡੇ ਲਈ ਪਾਣੀ ਜੋ ਲੈ ਕੇ ਆਏਗਾ ਉਹ ਹੀ ਸਾਡਾ ਦੇਵਤਾ ਹੋਏਗਾ। ਇਸ ਤਰੀਕੇ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਹੀ, ਜਿਨ੍ਹਾਂ ਦੀ ਉੱਥੇ ਸਰਕਾਰ ਹੈ, ਉਹਨਾਂ ਦੇ ਵੱਲੋਂ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਇਹਦਾ ਕਿੰਨਾ ਇੰਪੈਕਟ ਪਏਗਾ, ਇਹਦੇ ਤੇ ਵੀ ਨਜ਼ਰ ਬਣਾ ਕੇ ਰੱਖਣੀ ਬੇਹੱਦ ਜ਼ਰੂਰੀ ਹੋਈ ਪਈ ਹੈ। ਦਿੱਲੀ ਦੇ ਵਿੱਚ ਜਲ ਸੰਕਟ ਲਗਾਤਾਰ ਗਹਿਰਾਉਂਦਾ ਜਾ ਰਿਹਾ ਹੈ ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਿਆਗ੍ਰਹਿ ਜਲ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਆਤਿਸ਼ੀ ਉੱਥੇ ਮੌਜੂਦ ਨੇ ਉਸ ਅੰਦੋਲਨ ਦੇ ਵਿੱਚ ਤੇ ਨਾਲ ਦੀ ਨਾਲ ਸੰਜੇ ਸਿੰਘ ਹੋਰਾਂ ਦੇ ਨਾਲ ਜਿਹੜੀ ਉੱਥੋਂ ਦੀ ਲੀਡਰਸ਼ਿਪ ਹੈ ਉਸ ਦੇ ਕਈ ਵੱਡੇ ਚਿਹਰੇ ਉੱਥੇ ਬੈਠੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦਾ ਗਰਮੀ ਦਾ ਮੌਸਮ ਸ਼ੁਰੂ ਹੋਇਆ ਹੈ, ਉਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੀ ਦਿੱਲੀ ਦੇ ਵਿੱਚ ਜਲ ਸੰਕਟ ਹੈ ਜਿਹੜਾ ਉਹ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਲੋਕਾਂ ਨੂੰ ਪਖਾਨਿਆਂ ਵਾਲੀਆਂ ਟੂਟੀਆਂ ਤੋਂ ਜਿਹੜਾ ਪਾਣੀ ਹੈ ਉਹ ਭਰਨਾ ਪੈ ਰਿਹਾ ਤੇ ਉਸੇ ਪਾਣੀ ਦੇ ਨਾਲ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਬਰਤਨ ਮਾਂਜਦੇ ਆ, ਬਰਤਨ ਧੋਂਦੇ ਆ, ਰੋਟੀ ਪਾਣੀ ਬਣਾਉਂਦੇ ਆ ਤੇ ਆਪਣੇ ਪੀਣ ਦੇ ਲਈ ਵਰਤਦੇ ਆ। ਇਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਉਹਨਾਂ ਦੇ ਉੱਪਰ ਦੋਸ਼ ਲੱਗਿਆ ਸੀ ਕਿ ਉਹਨਾਂ ਨੇ ਦਿੱਲੀ ਦੇ ਜਲ ਬੋਰਡ ਦੇ ਵਿੱਚ ਜਾ ਕੇ ਭੰਨ ਤੋੜ ਕੀਤੀ ਹੈ ਤੇ ਜਾਣਬੁੱਝ ਕੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਜਲ ਮੰਤਰੀ ਆਤਿਸ਼ੀ ਨੇ ਤੇ ਆਤਿਸ਼ੀ ਹੋਰਾਂ ਦੇ ਵੱਲੋਂ ਹੁਣ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ। ਮਹਾਤਮਾ ਗਾਂਧੀ ਦੀ ਤਸਵੀਰ ਉੱਥੇ ਰੱਖੀ ਹੋਈ ਦਿਖਾਈ ਦੇ ਰਹੀ ਹੈ, ਜਿਸ ਸਟੇਜ ਦੇ ਉੱਤੇ ਸਾਰੇ ਲੀਡਰ ਇਕੱਠੇ ਹੋ ਕੇ ਬੈਠੇ ਹੋਏ ਨੇ। ਨਾਲ ਤਸਵੀਰਾਂ ਅਸੀਂ ਵੀ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਕਦਰ ਉੱਥੇ ਹਾਲਾਤ ਬਣੇ ਹੋਏ ਨੇ ਮੌਕੇ ਦੇ ਉੱਤੇ। ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਤੇ ਹਮਲਾਵਰ ਹੋਈ ਪਈ ਹੈ ਤੇ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਹਮਲਾਵਰ ਹੋਈ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀਆਂ ਬਾਕੀ ਸੂਬਿਆਂ 'ਚ ਇਹਨਾਂ ਦੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਦਿੱਲੀ ਨੂੰ ਆਉਣ ਵਾਲਾ ਜਿਹੜਾ ਪਾਣੀ ਹੈ ਉਹ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚੋਂ ਜਾਣਬੁੱਝ ਕੇ ਰੋਕਿਆ ਜਾ ਰਿਹਾ ਹੈ ਤੇ ਲੋਕਾਂ ਦੀ ਪਰੇਸ਼ਾਨੀ ਦੇ ਵਿੱਚ ਜਾਣਬੁੱਝ ਕੇ ਵਾਧਾ ਕੀਤਾ ਜਾ ਰਿਹਾ ਤਾਂ ਜੋ ਲੋਕ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਣ ਤੇ ਇਸ ਤੋਂ ਬਾਅਦ ਵਿੱਚ ਜਿਹੜੀ ਵੀ ਇਲੈਕਸ਼ਨ ਹੋਣੀ ਹੈ ਉਹਦੇ 'ਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਵੇ ਤੇ ਭਾਰਤੀ ਜਨਤਾ ਪਾਰਟੀ ਇਸ ਦਾ ਫਾਇਦਾ ਚੁੱਕ ਜਾਵੇ। ਇਸ ਤਰੀਕੇ ਦੇ ਜਿਹੜੇ ਦੋਸ਼ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਆ। ਪਰ ਹੁਣ ਇਹ ਸਭ ਦੇ ਵਿਚਾਲੇ ਇਹ ਸਿਆਸੀ ਪਾਰਟੀਆਂ ਤੇ ਸਿਆਸੀ ਲੀਡਰਾਂ ਦੀ ਆਪਸੀ ਟਸਲ ਦੇ ਵਿਚਾਲੇ ਆਮ ਲੋਕ ਪਿਸਦੇ ਹੋਏ ਦਿਖਾਈ ਦੇ ਰਹੇ ਨੇ। ਗਰਮੀ ਦਾ ਮੌਸਮ ਹੈ, ਸੰਤਾਲੀ ਤੋਂ ਵੀ ਉੱਪਰ ਕਈ ਖੇਤਰਾਂ ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਵੱਧਦਾ ਦਿਖਾਈ ਦੇ ਰਿਹਾ ਬੀਤੇ ਕੁਝ ਦਿਨਾਂ ਤੋਂ। ਹਾਲਾਂਕਿ ਹੁਣ ਆ ਬੀਤੇ ਲੰਘੇ ਕੱਲ ਤੋਂ ਲੈ ਕੇ ਅੱਜ ਇਹ ਦੋ ਦੋਹਾਂ ਦਿਨਾਂ ਦੇ ਵਿੱਚ ਥੋੜੀ ਬਹੁਤ ਬਹੁਤੀ ਰਾਹਤ ਹੈ ਜਿਹੜੀ ਉਹ ਜ਼ਰੂਰ ਮਿਲੀ ਹੈ, ਠੰਡੀਆਂ ਹਵਾਵਾਂ ਚੱਲੀਆਂ ਨੇ, ਪਰ ਜਲ ਸੰਕਟ ਜਿਉਂਦਾ ਤਿਉਂ ਉਵੇਂ ਹੀ ਬਰਕਰਾਰ ਹੈ ਤੇ ਪਾਣੀ ਨੂੰ ਲੈ ਕੇ ਹੁਣ ਸਿਆਸੀ ਜੰਗ ਹੈ ਜਿਹੜੀ ਉਹ ਲਗਾਤਾਰ ਚੱਲਦੀ ਦਿਖਾਈ ਦੇ ਰਹੀ ਹੈ। ਮੰਤਰੀ ਆਤਿਸ਼ੀ ਹੋਰਾਂ ਦੇ ਵੱਲੋਂ ਸੰਜੇ ਸਿੰਘ ਹੋਰਾਂ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਸਹਿਯੋਗ ਦੇ ਨਾਲ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਲੈ ਕੇ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ ਹੈ। ਮਹਾਤਮਾ ਗਾਂਧੀ ਨੂੰ ਉਸ ਦੇ ਵਿੱਚ ਆਪਣਾ ਆਈਡਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਤੇ ਉਹਨਾਂ ਦੀ ਤਰਜ਼ ਦੇ ਉੱਤੇ ਹੀ ਉਹਨਾਂ ਰੱਖਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਆਪਣਾ ਜਿਹੜਾ ਇਹ ਜਲ ਸੱਤਿਆਗ੍ਰਹਿ ਆ ਇਹਨੂੰ ਚਲਾਵਾਂਗੇ। ਨਾਲ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਦਿੱਲੀ ਦੇ ਲੋਕ ਪਾਣੀ ਦੇ ਲਈ ਤਰਾਹ ਤਰਾਹ ਕਰ ਰਿਹਾ, ਤਰਾਹੀ ਮਾਮ ਮੱਚਿਆ ਹੋਇਆ ਚਾਰੇ ਪਾਸੇ। ਲੋਕਾਂ ਨੂੰ ਨਾ ਤਾਂ ਪੀਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ, ਨਾ ਹੀ ਨਹਾਉਣ ਧੋਣ ਦੇ ਲਈ ਪਾਣੀ ਭਰਪੂਰ ਮਿਲ ਰਿਹਾ। ਲੋਕਾਂ ਦਾ ਕਹਿਣਾ ਕਿ ਅਸੀਂ ਤੇ ਕੱਪੜੇ ਧੋਤਿਆਂ ਨੂੰ ਪਤਾ ਨਹੀਂ ਪੰਦਰਾਂ ਦਿਨ ਹੋ ਗਏ ਕਿ ਵੀਹ ਦਿਨ ਹੋ ਗਏ। ਡੰਗਰਾਂ ਪਸ਼ੂਆਂ ਦਾ ਵੀ ਉੱਥੇ ਔਖਾ ਪਿਆ। ਹਾਲਾਂਕਿ ਪੂਰੇ ਦਿੱਲੀ 'ਚ ਇੰਨਾ ਨਹੀਂ ਹੈ ਕਿ ਮੱਝਾਂ ਗਾਈਆਂ ਲੋਕਾਂ ਨੇ ਰੱਖੀਆਂ, ਪਰ ਜਿਨ੍ਹਾਂ ਜਿਨ੍ਹਾਂ ਨੇ ਵੀ ਚਾਹੇ ਬੱਕਰੀਆਂ ਰੱਖੀਆਂ ਹੋਈਆਂ, ਚਾਹੇ ਛੋਟੇ ਪਸ਼ੂ ਪਾਲੇ ਹੋਏ ਨੇ, ਉਹਨਾਂ ਦਾ ਵੀ ਬਹੁਤ ਔਖਾ ਹੋਇਆ ਪਿਆ। ਤੇ ਸਵੇਰੇ ਸੱਤ ਵਜੇ ਨਗਰ ਨਿਗਮ ਦੇ ਜਿਹੜੇ ਟੈਂਕਰ ਨੇ ਪਾਣੀ ਵਾਲੇ, ਉਹ ਥਾਂ ਥਾਂ ਦੇ ਉੱਤੇ ਜਾਂਦੇ ਆ ਤੇ ਲੋਕ ਸੱਤ ਵਜੇ ਤੋਂ ਦੋ ਦੋ ਘੰਟੇ ਪਹਿਲਾਂ ਆ ਕੇ ਉੱਥੇ ਲਾਈਨਾਂ ਬਣਾ ਕੇ ਖੜ ਜਾਂਦੇ ਆ। ਹੱਥਾਂ ਦੇ ਵਿੱਚ ਪੀਪੀਆਂ ਹੁੰਦੀਆਂ, ਬਾਲਟੀਆਂ ਹੁੰਦੀਆਂ, ਵੱਡੇ ਵੱਡੇ ਮੱਗੇ ਹੁੰਦੇ ਨੇ ਤੇ ਹੱਥਾਂ ਦੇ ਵਿੱਚ ਮੋਟੀਆਂ-ਮੋਟੀਆਂ ਪਾਈਪਾਂ ਹੁੰਦੀਆਂ ਨੇ। ਜਦੋਂ ਟੈਂਕਰ ਪਾਣੀ ਦਾ ਆਉਂਦਾ ਹੈ ਤਾਂ ਦੂਰੋਂ ਹੀ ਜਿਹੜੇ ਬੱਚੇ ਖੜਾਏ ਹੁੰਦੇ ਨੇ ਜਾਂ ਨੌਜਵਾਨ ਖੜਾਏ ਹੁੰਦੇ ਨੇ, ਉਹ ਦੂਰੋਂ ਹੀ ਟੈਂਕਰ ਦੇ ਪਿੱਛੇ ਲੱਗ ਲੈਂਦੇ ਨੇ। ਭੱਜਦੇ ਭੱਜਦੇ ਟੈਂਕਰ ਦੇ ਜਦੋਂ ਆ ਕੇ ਟੈਂਕਰ ਲੋਕਾਂ ਦੇ ਵਿਚਾਲੇ ਖੜਨ ਲੱਗਦਾ, ਉਦੋਂ ਤੱਕ ਉਹ ਟੈਂਕਰ ਦੇ ਉੱਪਰ ਚੜ੍ਹ ਚੁੱਕੇ ਹੁੰਦੇ ਨੇ। ਤੇ ਟੈਂਕਰ ਦੇ ਉੱਪਰ ਜਿੰਨੇ ਵੀ ਉਹ ਢੱਕਣ ਬਣੇ ਹੁੰਦੇ ਨੇ, ਤਿੰਨ ਤੋਂ ਲੈ ਕੇ ਚਾਰ ਢੱਕਣ ਉੱਪਰ ਜਾਂ ਕਈਆਂ ਦੇ ਛੇ ਢੱਕਣ ਵੀ ਆ ਜਿਹੜੇ ਉਹ ਬਣੇ ਹੁੰਦੇ ਨੇ, ਉਹਨਾਂ ਢੱਕਣਾਂ ਨੂੰ ਖੋਲ੍ਹ ਕੇ ਉਹਨਾਂ ਦੇ ਵਿੱਚ ਪਾਈਪਾਂ ਤੁੰਨ ਦਿੱਤੀਆਂ ਜਾਂਦੀਆਂ ਨੇ ਤੇ ਜਿੰਨਾ ਹੋ ਸਕਦਾ ਪਾਣੀ ਉੱਥੋਂ ਸੱਕ ਆਊਟ ਕਰਨ ਦੀ ਕੋਸ਼ਿਸ਼ ਲੋਕ ਕਰਦੇ ਦਿਖਾਈ ਦਿੰਦੇ ਆ। ਅਮੂਮਨ ਕਰਨਾ ਹੀ ਹੈ, ਜੇ ਜਲ ਹੈ ਤਾਂ ਹੀ ਜੀਵਨ ਹੈ ਤੇ ਗਰਮੀ ਦੇ ਮੌਸਮ ਦੇ ਵਿੱਚ ਜੇ ਲੋਕਾਂ ਨੂੰ ਪਾਣੀ ਨਹੀਂ ਮਿਲੇਗਾ ਤੇ ਇਸ ਤੋਂ ਵੱਡੀ ਤਰਾਸਦੀ ਹੋਰ ਕੀ ਹੋਏਗੀ। ਵਿਸ਼ਵ ਗੁਰੂ ਦੇਸ਼ ਜਿਹੜਾ ਆਪਣੇ ਆਪ ਨੂੰ ਅਖਵਾਉਂਦਾ ਹੈ, ਉਸ ਦੇਸ਼ ਦੀ ਰਾਜਧਾਨੀ ਦੇ ਵਿੱਚ ਲੋਕ ਤੁਪਕਾ ਤੁਪਕਾ ਪਾਣੀ ਦੇ ਲਈ ਤਰਸੇ ਪਏ ਹੈ। ਲੋਕਾਂ ਨੂੰ ਜਿਹੜੀਆਂ ਟਾਇਲਟ, ਜਿਹੜੀਆਂ ਪਬਲਿਕ ਟਾਇਲਟਸ ਨੇ, ਪਬਲਿਕ ਟਾਇਲਟਸ ਦੇ ਵਿੱਚ ਜਿਹੜੀਆਂ ਟੂਟੀਆਂ ਲੱਗੀਆਂ ਹੁੰਦੀਆਂ ਨੇ, ਉਹਨਾਂ ਟੂਟੀਆਂ ਤੋਂ ਪਾਣੀ ਦੀਆਂ ਜਿਹੜੀਆਂ ਢੋਲੀਆਂ ਨੇ ਉਹ ਭਰਨੀਆਂ ਪੈ ਰਹੀਆਂ ਨੇ। ਲੋਕ ਮੱਗੇ ਭਰਦੇ ਆ, ਫਿਰ ਬਾਲਟੀ 'ਚ ਪਾ ਲੈਂਦੇ ਤੇ ਉਹੀ ਪਾਣੀ ਘਰੇ ਲਿਆ ਕੇ ਵਰਤਣ ਦੇ ਲਈ, ਖਾਣ ਪੀਣ ਦੀਆਂ ਵਸਤਾਂ ਬਣਾਉਣ ਦੇ ਲਈ ਤੇ ਹੋਰ ਚੀਜ਼ਾਂ ਦੇ ਵਿੱਚ ਵਰਤਣ ਦੇ ਲਈ ਮਜਬੂਰ ਹੋਏ ਪਏ ਆ ਲੋਕ। ਪਰ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੀਆਂ ਦਿਖਾਈ ਦੇ ਰਹੀਆਂ ਨੇ। ਲੋਕ ਕਹਿ ਰਹੇ ਆ ਕਿ ਸਾਨੂੰ ਅਣਗੌਲਿਆਂ ਕੀਤਾ ਜਾ ਰਿਹਾ। ਲੋਕਾਂ ਦਾ ਕਹਿਣਾ ਕਿ ਜੇ ਅਸੀਂ ਆਮ ਆਦਮੀ ਪਾਰਟੀ ਨੂੰ ਇੱਕ ਪਾਸੇ ਕਰਾਂਗੇ ਤਾਂ ਫਿਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਵੀ ਦੂਜੇ ਪਾਸੇ ਕਰ ਦੇਵਾਂਗੇ, ਕਿਉਂਕਿ ਸਾਡੇ ਲਈ ਪਾਣੀ ਜੋ ਲੈ ਕੇ ਆਏਗਾ ਉਹ ਹੀ ਸਾਡਾ ਦੇਵਤਾ ਹੋਏਗਾ। ਇਸ ਤਰੀਕੇ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਹੀ, ਜਿਨ੍ਹਾਂ ਦੀ ਉੱਥੇ ਸਰਕਾਰ ਹੈ, ਉਹਨਾਂ ਦੇ ਵੱਲੋਂ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਇਹਦਾ ਕਿੰਨਾ ਕੁ ਇੰਪੈਕਟ ਪਏਗਾ, ਇਹਦੇ ਤੇ ਵੀ ਨਜ਼ਰ ਬਣਾ ਕੇ ਰੱਖਣੀ ਬੇਹੱਦ ਜ਼ਰੂਰੀ ਹੋਈ ਪਈ ਹੈ। ਦਿੱਲੀ ਦੇ ਵਿੱਚ ਜਲ ਸੰਕਟ ਲਗਾਤਾਰ ਗਹਿਰਾਉਂਦਾ ਜਾ ਰਿਹਾ ਹੈ ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਸੱਤਿਆਗ੍ਰਹਿ ਜਲ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ। ਸੱਤਿਆਗ੍ਰਹਿ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਮੰਤਰੀ ਆਤਿਸ਼ੀ ਉੱਥੇ ਮੌਜੂਦ ਨੇ ਉਸ ਅੰਦੋਲਨ ਦੇ ਵਿੱਚ ਤੇ ਨਾਲ ਦੀ ਨਾਲ ਸੰਜੇ ਸਿੰਘ ਹੋਰਾਂ ਦੇ ਨਾਲ ਜਿਹੜੀ ਉੱਥੋਂ ਦੀ ਲੀਡਰਸ਼ਿਪ ਹੈ ਉਸ ਦੇ ਕਈ ਵੱਡੇ ਚਿਹਰੇ ਉੱਥੇ ਬੈਠੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਦਾ ਗਰਮੀ ਦਾ ਮੌਸਮ ਸ਼ੁਰੂ ਹੋਇਆ ਹੈ, ਉਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵਾਲੀ ਦਿੱਲੀ ਦੇ ਵਿੱਚ ਜਲ ਸੰਕਟ ਹੈ ਜਿਹੜਾ ਉਹ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਲੋਕਾਂ ਨੂੰ ਪਖਾਨਿਆਂ ਵਾਲੀਆਂ ਟੂਟੀਆਂ ਤੋਂ ਜਿਹੜਾ ਪਾਣੀ ਹੈ ਉਹ ਭਰਨਾ ਪੈ ਰਿਹਾ ਤੇ ਉਸੇ ਪਾਣੀ ਦੇ ਨਾਲ ਲੋਕ ਨੇ ਜਿਹੜੇ ਉਹ ਆਪਣੇ ਘਰਾਂ ਦੇ ਵਿੱਚ ਬਰਤਨ ਮਾਂਜਦੇ ਆ, ਬਰਤਨ ਧੋਂਦੇ ਆ, ਰੋਟੀ ਪਾਣੀ ਬਣਾਉਂਦੇ ਆ ਤੇ ਆਪਣੇ ਪੀਣ ਦੇ ਲਈ ਵਰਤਦੇ ਆ। ਇਸ ਤਰੀਕੇ ਦੇ ਹਾਲਾਤ ਉੱਥੇ ਬਣੇ ਹੋਏ ਨੇ ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਦੇ ਜਿੰਨੇ ਵੀ ਕਾਰਜਕਰਤਾ ਨੇ ਉਹਨਾਂ ਦੇ ਉੱਪਰ ਦੋਸ਼ ਲੱਗਿਆ ਸੀ ਕਿ ਉਹਨਾਂ ਨੇ ਦਿੱਲੀ ਦੇ ਜਲ ਬੋਰਡ ਦੇ ਵਿੱਚ ਜਾ ਕੇ ਭੰਨ ਤੋੜ ਕੀਤੀ ਹੈ ਤੇ ਜਾਣਬੁੱਝ ਕੇ ਹਾਲਾਤਾਂ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਜਲ ਮੰਤਰੀ ਆਤਿਸ਼ੀ ਨੇ ਤੇ ਆਤਿਸ਼ੀ ਹੋਰਾਂ ਦੇ ਵੱਲੋਂ ਹੁਣ ਜਲ ਸੱਤਿਆਗ੍ਰਹਿ ਹੈ ਜਿਹੜਾ ਉਹ ਸ਼ੁਰੂ ਕੀਤਾ ਗਿਆ। ਮਹਾਤਮਾ ਗਾਂਧੀ ਦੀ ਤਸਵੀਰ ਉੱਥੇ ਰੱਖੀ ਹੋਈ ਦਿਖਾਈ ਦੇ ਰਹੀ ਹੈ, ਜਿਸ ਸਟੇਜ ਦੇ ਉੱਤੇ ਸਾਰੇ ਲੀਡਰ ਇਕੱਠੇ ਹੋ ਕੇ ਬੈਠੇ ਹੋਏ ਨੇ। ਨਾਲ ਤਸਵੀਰਾਂ ਅਸੀਂ ਵੀ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿਸ ਕਦਰ ਉੱਥੇ ਹਾਲਾਤ ਬਣੇ ਹੋਏ ਨੇ ਮੌਕੇ ਦੇ ਉੱਤੇ। ਤੇ ਇਸੇ ਚੀਜ਼ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਤੇ ਹਮਲਾਵਰ ਹੋਈ ਪਈ ਹੈ ਤੇ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਉੱਤੇ ਹਮਲਾਵਰ ਹੋਈ ਪਈ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਜਿਹੜੀਆਂ ਬਾਕੀ ਸੂਬਿਆਂ 'ਚ ਇਹਨਾਂ ਦੀਆਂ ਸਰਕਾਰਾਂ ਨੇ, ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਉਹਨਾਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਦਿੱਲੀ ਨੂੰ ਆਉਣ ਵਾਲਾ ਜਿਹੜਾ ਪਾਣੀ ਹੈ ਉਹ ਆਲੇ ਦੁਆਲੇ ਦੇ ਸੂਬਿਆਂ ਦੇ ਵਿੱਚੋਂ ਜਾਣਬੁੱਝ ਕੇ ਰੋਕਿਆ ਜਾ ਰਿਹਾ ਹੈ ਤੇ ਲੋਕਾਂ ਦੀ ਪਰੇਸ਼ਾਨੀ ਦੇ ਵਿੱਚ ਜਾਣਬੁੱਝ ਕੇ ਵਾਧਾ ਕੀਤਾ ਜਾ ਰਿਹਾ ਤਾਂ ਜੋ ਲੋਕ ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਣ ਤੇ ਇਸ ਤੋਂ ਬਾਅਦ ਵਿੱਚ ਜਿਹੜੀ ਵੀ ਇਲੈਕਸ਼ਨ ਹੋਣੀ ਹੈ ਉਹਦੇ 'ਚ ਆਮ ਆਦਮੀ ਪਾਰਟੀ ਨੂੰ ਨੁਕਸਾਨ ਹੋਵੇ ਤੇ ਭਾਰਤੀ ਜਨਤਾ ਪਾਰਟੀ ਇਸ ਦਾ ਫਾਇਦਾ ਚੁੱਕ ਜਾਵੇ। ਇਸ ਤਰੀਕੇ ਦੇ ਜਿਹੜੇ ਦੋਸ਼ ਨੇ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਲਗਾਏ ਜਾ ਰਹੇ ਆ। ਪਰ ਹੁਣ ਇਹ ਸਭ ਦੇ ਵਿਚਾਲੇ ਇਹ ਸਿਆਸੀ ਪਾਰਟੀ